ਭਗੌਰਾਂ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ, ਇਹ ਬੇਈ ਦੇ ਉੱਤੇ ਅਸੀਂ ਖੜੇ ਆ। ਇਹ ਨਾ ਸਮਝਿਓ ਕਿ ਕਿਤੇ ਅਸੀਂ ਇਟਲੀ ਦੇ ਵੈਨਿਸ ਸ਼ਹਿਰ 'ਚ ਆ ਗਏ ਹਾਂ ਤਾਂ ਪੁਲੀ ਬਣੀ ਹੋਈ ਹੈ। ਇਹ ਬੇਈ ਦੇ ਹਾਲਾਤ ਨੇ। ਆ ਤੁਸੀਂ ਦੇਖੋ ਕਿ ਲੋਕਾਂ ਅੰਦਰ ਚਿੰਤਾ ਵਧੀਆ, ਕਿਉਂਕਿ ਪਾਣੀ ਇੱਕ ਪਾਸੇ ਜਿਹੜਾ ਘਰਾਂ 'ਚ ਦਾਖਲ ਹੋ ਗਿਆ, ਪਾਣੀ ਦੀ ਚਪੇਟ 'ਚ ਲੋਕ ਆ ਚੁੱਕੇ ਆ। ਆਹ ਪਾਣੀ ਤੁਸੀਂ ਦੇਖੋ, ਇਹ ਪੁਲ ਦੇ ਉੱਤੇ ਆ, ਜਿਹੜੀ ਪੁਲੀ ਜਿਹੀ ਆ, ਪੁਲੀ ਦੇ ਉੱਤੇ ਪਾਣੀ ਆ ਜਿਹੜਾ ਉਹ ਗਿੱਟਿਆਂ ਗਿੱਟਿਆਂ ਤੱਕ ਆ ਗਿਆ। ਤੇ ਇਧਰਲੇ ਪਾਸੇ ਹਾਲਾਤ ਦਿਖਾਓ। ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਇਹੀ ਸੁਣੀ ਜਾਂਦੇ ਆ ਕਿ ਕੈਲੀਫੋਰਨੀਆ ਬਣਾ ਦੇਣਾ, ਕੈਲੀਫੋਰਨੀਆ 'ਚ ਆਹ ਹਾਲ ਨੇ, ਪੈਰਿਸ 'ਚ ਆਹ ਹਾਲ ਨੇ। ਆਹ ਤੁਸੀਂ ਦੇਖੋ, ਇਹ ਦੇਖੋ, ਆਹ ਵੀ ਕਿਤੇ ਪੁਲੀ ਟੁੱਟ ਨਾ ਜਾਵੇ, ਕਿਉਂਕਿ ਪਾਣੀ ਦਾ ਬਹਾਵ ਜਦੋਂ ਤੇਜ਼ ਹੋ ਜਾਂਦਾ, ਤੁਹਾਨੂੰ ਪਤਾ ਕਿ ਪਾਣੀ ਆਪਣਾ ਰਾਹ ਆਪ ਬਣਾਉਂਦਾ, ਤਾਂ ਚਿੰਤਾ ਜਿਹੜੀ ਹੈ ਹਰ ਇੱਕ ਸੈਕਿੰਡ, ਹਰ ਇੱਕ ਮਿੰਟ ਜਿਹੜੀ ਹੈ ਵੱਧਦੀ ਜਾਂਦੀ ਹੈ।
ਇੰਨਾ ਫਲੋ ਚੋਂ ਕੱਢਿਆ ਸੀ, ਪੁੱਛੋ ਮਤ ਜੀ। ਸਵੇਰ ਦਾ ਸਾਡੇ ਆਹ ਕੀੜੀਆਂ ਕਾਢੇ ਲੜ ਲੜ ਕੇ ਬੁਰਾ ਹਾਲ ਹੋ ਗਿਆ, ਧੱਫੜ ਪੈ ਗਿਆ ਸਾਡੇ।
ਸਮਾਨ ਆਪਣਾ ਮਸੀ ਰੱਖਿਆ ਚੱਕ ਚੱਕ ਕੇ ਪਾਣੀ ਜਦੋਂ ਦਾ ਕਾ- ਆਇਆ ਵਾ।
ਸਮਾਨ ਚਕਾਇਆ। ਇਹ ਤੁਸੀਂ ਸਾਡੇ ਅੰਦਰ ਜਾ ਕੇ ਦੇਖੋ ਇੱਕ ਵਾਰੀ, ਤੁਹਾਨੂੰ ਦਿਖਾਉਂਦੇ ਹਾਂ।
ਇੱਥੇ ਅੰਦਰ ਪਾਣੀ ਹੁੰਦਾ ਜੀ, ਆ ਕਮਰਿਆਂ ਦੇ ਵਿੱਚ ਸਾਰੇ ਪਾਣੀ ਫਿਰਦਾ ਹੁੰਦਾ, ਤਿੰਨ ਤਿੰਨ ਫੁੱਟ ਇੱਥੇ ਅੰਦਰਾਂ 'ਚ ਪਾਣੀ।
ਚੱਕਿਆ ਹੋਇਆ, ਸਾਰਾ ਸਮਾਨ ਚੱਕਿਆ ਆ ਜੀ।
ਔਰ ਇੱਕ ਇੱਕ ਹੋਰ ਬੇਨਤੀ ਕਰ ਦਵਾਂ, ਇਹ ਲੋਕ ਸਾਰੇ ਦਰਮਿਆਨੇ ਪਰਿਵਾਰ ਵਾਲੇ ਆ। ਇੱਕ ਵਾਰੀ ਸਮਾਨ ਖਰਾਬ ਹੋ ਗਿਆ, ਮੁੜ ਕੇ ਬਣਨਾ ਬਹੁਤ ਔਖਾ।
ਭਾਜੀ ਔਖਾ, ਬਹੁਤ ਔਖਾ।
ਖਰਾਬ ਹੋ ਜਾਂਦੇ ਬਿੱਡਾਂ।